ਜੀ ਸਰ, ਕੀ ਮਾਮਲਾ ਹੋਇਆ ਜੀ ਜਿਹੜਾ ਅੱਜ ਇੱਕ ਬੰਦਾ ਫੜਿਆ ਗਿਆ? ਕੌਣ ਹੈ ਬੰਦਾ ਤੇ ਕਿੱਥੋਂ ਦਾ ਰਹਿਣ ਵਾਲਾ?
ਇਹ ਸੁਖਦੇਵ ਸਿੰਘ ਉਰਫ ਮਿੰਟੂ ਆ ਤੇ ਇੱਕ ਇਹਦਾ ਨਾਲ ਹੈਗਾ ਸਾਹਿਲ।
ਜੀ। ਅੱਛਾ ਜੀ।
ਤੇ ਇਹਨਾਂ ਕੋਲੋਂ ਕਾਫੀ ਮਾਤਰਾ 'ਚ ਹੀਰੋਇਨ ਬਰਾਮਦ ਹੋਈ ਹੈ।
ਨਹੀਂ, ਇੱਕ ਕਿਲੋ ਫੜੀ ਗਈ ਜਾਂ ਕੋਈ ਹੋਰ ਵੱਡੀ ਮਾਤਰਾ ਵਾ?
ਇੱਕ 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 ਕਿਲੋ ਤੋਂ ਵੱਧ ਹੋ ਸਕਦੀ ਹੈ।
ਲੱਗਦਾ ਹੈ ਹੋਰ ਵੱਡੀ ਮਾਤਰਾ ਫੜ ਸਕਦੇ ਹਾਂ।
ਹਾਂ, ਗਾਂਹ ਹੋਰ ਵੀ ਬਰਾਮਦ ਹੋ ਸਕਦੀ ਹੈ ਇਹਨਾਂ ਕੋਲ।
ਕੀ ਪੂਰਾ ਨਾਮ ਕੀ ਹੈ ਇਸ ਬੰਦੇ ਦਾ?
ਸੁਖਦੇਵ ਸਿੰਘ ਮੰਟੂ,
ਹੋਰ?
ਦੂਜਾ ਸਾ- ਸਾਥੀ ਸਾਹਿਲ
ਸਾਹਿਲ ਦਾ ਹੋਰ ਪੂਰਾ ਅ- ਕੱਚਾ ਨਾਮ ਕੀ ਹੈ?
ਔਰ ਮਸਤ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਆ?
ਮਸਤ ਮਸਤ। ਇਹ ਹੈਗੇ ਆ ਜੀ ਗਲੀ ਸੁਨਿਆਰਿਆਂ ਵਾਲੀ, ਛੋਟਾ ਹਰੀਪੁਰਾ।
ਜੀ। ਤੇ ਸਰ, ਇਹ ਕੀ ਹਨੂੰਮਾਨ ਬਣੇ ਪਏ ਸੀ ਜਾਂ ਕੀ ਇਹਨਾਂ ਨੇ?
ਮਤਲਬ ਪ- ਕੱਪੜੇ ਇਹਨਾਂ ਭਗਵੇਂ ਪਾਏ ਹੋਏ ਆ, ਇਹ ਨਹੀਂ ਮੈਂ ਕਹਿ ਸਕਦਾ, ਇਹ ਆਈਓ ਹੀ ਦੱਸ ਸਕਦਾ, ਲੇਕਿਨ ਇਹਨਾਂ ਕੋਲੋਂ ਕਾਫੀ ਮਾਤਰਾ 'ਚ ਜਿਹੜੀ ਆ ਡਰੱਗ ਬਰਾਮਦ ਹੋਈ ਹੈ।
ਅੱਛਾ ਅੱਛਾ। ਸਰ, ਕਿਹੜੀ ਜਗ੍ਹਾ ਤੋਂ ਇਹਨਾਂ ਨੂੰ ਫੜਿਆ ਗਿਆ?
ਇਹ ਹੁਣ ਆਈਓ ਹੀ ਦੱਸ ਸਕਦਾ ਜੀ ਇਸ ਬਾਰੇ, ਇੰਨੀ ਨਹੀਂ ਪਤਾ, ਪਰ ਹਵਾਲਾਤ 'ਚ ਬੰਦ ਨੇ।
ਕਿੰਨੇ ਬੰਦੇ ਹੁਣ ਤੱਕ ਫੜੇ ਗਏ ਆ?
ਦੋ ਬੰਦੇ ਫੜੇ ਆ, ਦੋਨੇ ਹਵਾਲਾਤ 'ਚ ਬੰਦ ਨੇ।
ਜੀ।
ਜੋ ਵੀ ਬਰਾਮਦਗੀ ਹੋਈ ਹੈ ਉਹ ਦਾਖਲਾ ਵੱਲ ਹੋ ਚੁੱਕਾ।
ਲੱਗਦਾ ਹੈ ਕਿ ਨਾਮ ਹੋਰ ਵੱਡੀ ਮਾਤਰਾ ਨਾਲ ਫੜ ਸਕਦੇ ਆ?
ਇਹ ਇਹ ਤੇ ਗਾਂਹ ਇਨਵੈਸਟੀਗੇਸ਼ਨ ਜਾਰੀ ਹੈ, ਅਫਸਰ ਸਾਡੇ ਤੈਨਾਤ ਨੇ, ਸਾਰੇ ਕੁਝ ਚੱਲ ਰਿਹਾ, ਜੋ ਵੀ ਹੋਊਗਾ ਤਾਂ।
ਇਹ ਜਿਹੜੇ ਦੋਵੇਂ ਬੰਦੇ ਰੱਬ ਦੇ ਬਾਣੇ ਜਿਹੜੇ ਨੇ ਦੋਵਾਂ ਨੇ ਪਾਏ ਹੋਏ ਸੀ?
ਨਹੀਂ, ਮੈਂ ਨਹੀਂ ਕਹਿ ਸਕਦਾ, ਰੰਗ ਇਹਨਾਂ ਦਾ ਲਾਲ ਹੀ ਆ।
ਨਹੀਂ, ਰ- ਰੰਗ ਲਾਲ ਉਹਨਾਂ ਨੇ ਦੋਵਾਂ ਨੇ ਪਾਏ ਹੋਏ ਨਾ, ਕਿ ਲੱਗਦਾ ਨਹੀਂ ਰੱਬ ਦੀ ਆੜ ਦੇ ਵਿੱਚ ਇਹ ਗਲਤ ਕੰਮ ਕਰਨਾ ਗਲਤ ਹੈ?
ਹਾਂ, ਪਾਏ ਹੋਏ ਆ। ਨਹੀਂ, ਬਿਲਕੁਲ ਗਲਤ ਗੱਲ ਆ, ਰੱਬ ਨੂੰ ਧੋਖਾ ਦੇਣਾ ਤੇ ਬਹੁਤ ਵੱਡੀ ਗੱਲ ਆ।
ਕਿ ਲੱਗਦਾ ਨਹੀਂ ਕਿ ਨਾਮ ਹੋਰ ਜਿਹੜੇ ਪਾਰਟੀਆਂ ਨਿਕਲਦੇ ਨੇ ਉਹਨਾਂ ਨੂੰ
ਹਾਂ, ਨਹੀਂ ਨਹੀਂ, ਆਮ ਇਨਸਾਨੀ ਦੇ ਰ- ਬਾਣੇ ਵਿੱਚ ਤੇ ਰੱਬ ਦੇ ਬਾਣੇ ਵਿੱਚ ਹੋ ਕੇ ਤੇ ਗਲਤ ਕੰਮ ਕਰਨਾ ਬਹੁਤ ਵੱਡੀ ਗਲਤੀ ਗੱਲ ਆ।
ਲੱਗਦਾ ਨਹੀਂ ਨਾ ਹੋਰ ਸਖਤੀ ਤੋਂ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ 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 ਹੋਣੀ ਚਾਹੀਦੀ ਹੈ, ਬਿਲਕੁਲ।